ਕਿ ਬੰਦ ਕਮਰਿਆਂ ਦੇ ਵਿੱਚ ਹੱਥ ਵਿੱਚ ਮਾਈਕ ਫੜ ਕੇ ਸਿਰਫ ਇੰਨੀ ਗੱਲ ਕਹਿ ਦੇਣੀ ਕਿ ਬਈ ਬੱਚਿਓ punjabi ਪੜ੍ਹੋ, punjabi ਲਿਖੋ, ਕਿ ਇੰਨਾ ਬੋਲਣ ਦੇ ਨਾਲ ਬੱਚੇ punjabi ਪੜ੍ਹ ਲੈਣਗੇ? ਕਿਉਂਕਿ ਅਗਰ ਤੁਸੀਂ ਰਿਲੀਜੀਅਸ ਐਂਗਲ ਤੋਂ punjabi ਦੀ ਗੱਲ ਕਰੋਗੇ ਤੇ ਯਾਦ ਰੱਖਣਾ, ਕੋਈ ਵੀ ਪੇਰੈਂਟਸ, ਕੋਈ ਵੀ ਬੱਚਾ punjabi ਵੱਲ ਨਹੀਂ ਜਾਵੇਗਾ, ਕਿਉਂਕਿ ਹਰ ਬੱਚੇ ਨੇ ਆਪਣਾ ਫਿਊਚਰ ਵੀ ਦੇਖਣਾ ਹੈ, ਉਸਨੇ ਕੇਵਲ ਰਿਲੀਜੀਅਸ ਐਂਗਲ ਨਹੀਂ ਦੇਖਣਾ। ਇੱਕ ਵੀਡੀਓ ਮੈਂ ਬਣਾਈ ਸੀ ਕੁਝ ਦਿਨ ਪਹਿਲਾਂ, ਸਾਡੇ ਬੱਚਿਆਂ ਦੀਆਂ ਗ੍ਰੈਜੂਏਸ਼ਨ ਦੀਆਂ ਫਸਟ ਸਮੈਸਟਰ ਦੀਆਂ ਐਡਮਿਸ਼ਨਾਂ ਸ਼ੁਰੂ ਹੋਣ ਜਾ ਰਹੀਆਂ ਸਨ ਤੇ ਉਸ ਵੀਡੀਓ ਵਿੱਚ ਪੂਰੇ ਡਿਟੇਲ ਦੇ ਵਿੱਚ ਦੱਸਿਆ ਸੀ ਕਿ ਭਾਈ ਕਿਸ ਤਰ੍ਹਾਂ ਬੱਚਾ ਆਪਣਾ ਮਨਪਸੰਦ ਸਬਜੈਕਟ ਰੱਖ ਕੇ ਨਾਲ punjabi ਵੀ ਪੜ੍ਹ ਸਕਦਾ ਹੈ। ਤੁਸੀਂ ਯਕੀਨ ਮੰਨੋਗੇ, ਉਹ ਵੀਡੀਓ ਤੁਸੀਂ ਜਾ ਕੇ ਦੇਖੋ, ਮੇਰੇ ਹੀ ਚੈਨਲ ਉੱਪਰ ਪਈ ਵੀ ਹੋਵੇਗੀ, ਮੈਂ ਲਿੰਕ ਵੀ ਥੱਲੇ ਭੇਜ ਦਿਆਂਗਾ। ਉਸ ਵੀਡੀਓ ਦੇ ਵਿੱਚ ਵਿਊਜ਼ ਦੇਖਿਓ ਕਿੰਨੇ ਆਏ ਹਨ, ਮੈਨੂੰ ਕਹਿੰਦੇ ਵੀ ਅਫਸੋਸ ਹੁੰਦਾ ਹੈ। ਤੇ ਉਹ ਵੀਡੀਓ ਮੈਂ ਜਿਹੜੇ ਸਾਡੇ ਰਿਲੀਜੀਅਸ WhatsApp groups ਸਨ, ਕਈ ਗਰੁੱਪਸ ਦੇ ਨਾਲ ਜੁੜਿਆ ਹੋਇਆ, ਉੱਥੇ ਵੀ ਪਾਈ ਤੇ ਬਈ ਉਸ ਉਸ ਗਰੁੱਪ ਦੇ ਵਿੱਚ ਉਹ ਲੋਕ ਵੀ ਹੈ ਸਨ ਜਿਹੜੇ ਹੱਥਾਂ ਦੇ ਵਿੱਚ ਮਾਈਕ ਫੜ ਕੇ punjabi ਦੀ ਗੱਲ ਕਰਦੇ ਹਨ। ਉਸ ਵੀਡੀਓ ਦੇ ਵਿੱਚ ਤੁਸੀਂ ਦੇਖਣਾ ਕਦੇ ਉਹ ਜਾ ਕੇ ਵੀਡੀਓ ਕਿ ਉਸ ਵੀਡੀਓ ਦੇ ਵਿੱਚ ਜੋ ਮੈਂ ਚੀਜ਼ਾਂ ਦੱਸੀਆਂ ਹਨ ਉਹ ਚੀਜ਼ਾਂ ਕਿੰਨੇ ਕੁ ਨੂੰ ਪਤਾ ਹਨ। ਵੱਡੇ ਵੱਡੇ ਸਮਾਗਮਾਂ ਸਮਾਗਮਾਂ ਦੇ ਵਿੱਚ ਅਸੀਂ ਗੁਰੂਆਂ ਦੇ ਇਤਿਹਾਸ ਦੱਸਦੇ ਹਾਂ, ਹੋਰ ਕਈ ਆਪਣੇ ਪਰਸਨਲ ਕਈ ਵਾਰੀ ਏਜੰਡੇ ਵੀ ਅਸੀਂ ਸਟੇਜਾਂ ਦੇ ਉੱਪਰ ਸ਼ੇਅਰ ਕਰਨੇ ਸ਼ੁਰੂ ਕਰ ਦਿੰਦੇ ਹਾਂ। ਇਹ ਗੱਲਾਂ ਵੀ ਦੱਸੋ, ਕਿਉਂਕਿ ਉੱਥੇ ਸਿੱਖ ਸੰਗਤਾਂ ਦਾ ਇਕੱਠ ਹੁੰਦਾ ਹੈ। ਅੱਜ ਦੀ ਇਹ ਵੀਡੀਓ ਤਾਂ ਬਣਾਉਣੀ ਪੈ ਰਹੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਜੰਮੂ ਕਸ਼ਮੀਰ ਦੇ ਵਿੱਚ ਕੁਝ ਲੋਕਾਂ ਵੱਲੋਂ ਇਹ ਅਪੀਲਾਂ ਕੀਤੀਆਂ ਜਾ ਰਹੀਆਂ ਹਨ ਕਿ ਸਾਡੇ ਬੱਚੇ punjabi ਪੜ੍ਹਨ ਤੇ ਗੌਰਮੈਂਟ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਗੌਰਮੈਂਟ punjabi ਨੂੰ ਲਾਗੂ ਕਰੇ। ਠੀਕ ਹੈ, ਅੱਛੀ ਗੱਲ ਹੈ, ਸਾਡੀ ਮਾਂ ਬੋਲੀ punjabi ਹੈ। ਜੰਮੂ ਕਸ਼ਮੀਰ ਦੇ ਵਿੱਚ ਕਾਫੀ ਲੋਕ punjabi ਬੋਲਦੇ ਹਨ, punjabi ਦਾ ਪ੍ਰਚਾਰ ਹੋਣਾ ਵੀ ਚਾਹੀਦਾ ਹੈ, ਇਹ ਅਪੀਲਾਂ ਹੋਣੀ ਵੀ ਚਾਹੀਦੀਆਂ ਹਨ। ਲੇਕਿਨ ਦਿੱਕਤ ਇੱਥੇ ਇਹ ਹੈ ਕਿ ਬੰਦ ਕਮਰਿਆਂ ਦੇ ਵਿੱਚ ਹੱਥ ਵਿੱਚ ਮਾਈਕ ਫੜ ਕੇ ਸਿਰਫ ਇੰਨੀ ਗੱਲ ਕਹਿ ਦੇਣੀ ਕਿ ਬਈ ਬੱਚਿਓ punjabi ਪੜ੍ਹੋ, punjabi ਲਿਖੋ, ਕਿ ਇੰਨਾ ਬੋਲਣ ਦੇ ਨਾਲ ਬੱਚੇ punjabi ਪੜ੍ਹ ਲੈਣਗੇ, punjabi ਲਿਖਣੀ ਸਿੱਖ ਲੈਣਗੇ? ਜਦੋਂ ਤੱਕ ਤੁਸੀਂ ਬੱਚੇ ਨੂੰ ਅਵੇਅਰ ਨਹੀਂ ਕਰੋਗੇ ਕਿ ਭਾਈ punjabi ਪੜ੍ਹਨੀ ਕਿਉਂ ਹੈ, punjabi ਦੀ ਇੰਪੋਰਟੈਂਸ ਕੀ ਹੈ। ਇੱਥੇ ਬੱਚੇ ਹੀ ਨਹੀਂ, ਬੱਚਿਆਂ ਦੇ ਮਾਪਿਓ ਦੀ ਮੈਂਟੈਲਿਟੀ ਇਹ ਸੈੱਟ ਹੋਈ ਹੈ ਕਿ ਬਈ punjabi ਪੜ੍ਹ ਕੇ ਸਾਡੇ ਬੱਚੇ ਕੀ ਗੁਰਦੁਆਰੇ ਦੇ ਭਾਈ ਲੱਗਣਗੇ, ਅਸੀਂ ਇਸ ਕਰਕੇ ਬੱਚਿਆਂ ਨੂੰ punjabi ਪੜ੍ਹਾਈਏ। ਇਹ ਤਾਂ ਸਾਡੀ ਮੈਂਟੈਲਿਟੀ ਹੈ। ਜਦੋਂ ਤੱਕ ਅਸੀਂ ਇਸ ਮੈਂਟੈਲਿਟੀ ਤੋਂ ਪੇਰੈਂਟਸ ਅਤੇ ਬੱਚਿਆਂ ਨੂੰ ਬਾਹਰ ਨਹੀਂ ਕੱਢਾਂਗੇ, ਤਦ ਤੱਕ ਸਾਡੇ ਬੱਚੇ punjabi ਵੱਲ ਨਹੀਂ ਜਾਣਗੇ। ਤੇ ਇਸ ਮੈਂਟੈਲਿਟੀ ਤੋਂ ਉਹਨਾਂ ਨੂੰ ਤਾਂ ਹੀ ਬਾਹਰ ਕੱਢਿਆ ਜਾ ਸਕਦਾ ਹੈ ਜਦੋਂ ਅਸੀਂ ਉਹਨਾਂ ਨੂੰ ਦੱਸੀਏ ਕਿ ਬਈ punjabi ਦੀ ਕੇਵਲ ਰਿਲੀਜੀਅਸ ਲੈਵਲ ਤੇ ਹੀ ਮਹੱਤਤਾ ਨਹੀਂ ਹੈ, ਇਹ ਇਸ ਦੀ ਇੰਪੋਰਟੈਂਸ ਸੋਸ਼ਲ ਫੀਲਡ ਦੇ ਵਿੱਚ ਵੀ ਹੈ। Punjabi ਪੜ੍ਹ ਕੇ ਤੁਸੀਂ ਕਈ ਸੋਸ਼ਲ ਕੰਮ ਕਰ ਸਕਦੇ ਹੋ, ਤੁਸੀਂ ਤੁਹਾਡੀ ਜੌਬਸ ਦੀ ਓਪਰਚੁਨਿਟੀਜ਼ ਹਨ, ਗੌਰਮੈਂਟ ਜੌਬਸ ਹਨ, ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬਸ ਹਨ, ਟੀਚਿੰਗ ਦੇ ਵਿੱਚ ਜੌਬਸ ਹਨ। ਤੁਸੀਂ ਜਿਹੜੇ ਸਿਵਲ ਸਰਵਿਸਿਜ਼ ਦੇ ਐਗਜ਼ਾਮ ਹਨ ਉਹ ਕਰੈਕ ਕਰ ਸਕਦੇ ਹੋ punjabi ਰੱਖ ਕੇ। ਟਰਾਂਸਲੇਸ਼ਨ ਦੇ ਵਿੱਚ ਓਪਰਚੁਨਿਟੀਜ਼ ਹਨ, ਰੇਡੀਓ ਦੇ ਵਿੱਚ ਓਪਰਚੁਨਿਟੀਜ਼ ਹਨ, ਟੀਵੀ ਦੇ ਵਿੱਚ ਓਪਰਚੁਨਿਟੀਜ਼ ਹਨ, ਸਭ ਤੋਂ ਵੱਧ ਕੇ ਮੀਡੀਆ ਦੇ ਵਿੱਚ ਓਪਰਚੁਨਿਟੀਜ਼ ਹਨ।
ਜਦੋਂ ਤੱਕ ਅਸੀਂ ਬੱਚਿਆਂ ਨੂੰ ਇਹ ਚੀਜ਼ਾਂ ਦੱਸਾਂਗੇ ਨਹੀਂ, ਸਾਡੇ ਬੱਚੇ ਪੰਜਾਬੀ ਕਿਸ ਤਰ੍ਹਾਂ ਰੱਖਣਗੇ? ਸਿਰਫ ਹੱਥ ਦੇ ਵਿੱਚ ਮਾਈਕ ਫੜ ਕੇ ਇਹ ਗੱਲ ਕਹਿ ਦੇਣੀ ਜੀ ਬੱਚਿਓ ਪੰਜਾਬੀ ਪੜ੍ਹੋ, ਇਸ ਤਰ੍ਹਾਂ ਥੋੜ੍ਹੀ ਪੰਜਾਬੀ ਪੜ੍ਹੀ ਜਾਏਗੀ। ਬੱਚੇ ਪੰਜਾਬੀ ਕਿਉਂ ਰੱਖਣਗੇ ਜਦੋਂ ਤੱਕ ਉਹ ਅਵੇਅਰ ਹੀ ਨਹੀਂ ਹੋਣਗੇ ਕਿ ਬਈ ਪੰਜਾਬੀ ਰੱਖ ਕੇ ਸਾਨੂੰ ਫਾਇਦਾ ਕੀ ਹੈ। ਹਰ ਬੱਚੇ ਦਾ ਇਹ ਇਹ ਮੋਟਿਵ ਹੁੰਦਾ ਹੈ ਕਿ ਬਈ ਮੈਂ ਜੀਵਨ ਦੇ ਵਿੱਚ ਸਕਸੈਸ ਹਾਸਲ ਕਰਾਂ। ਉਹਨੂੰ ਲੱਗਣਾ ਵੀ ਤਾਂ ਚਾਹੀਦਾ ਹੈ ਨਾ ਕਿ ਬਈ ਮੈਂ ਪੰਜਾਬੀ ਪੜ੍ਹ ਕੇ ਕਿਸੇ ਉੱਚੇ ਮੁਕਾਮ 'ਤੇ ਪਹੁੰਚ ਸਕਦਾ ਹਾਂ। ਸੋ ਮੇਰੀ ਸਾਰਿਆਂ ਨੂੰ ਇਹ ਰਿਕੁਐਸਟ ਹੈ, ਠੀਕ ਹੈ ਪੰਜਾਬੀ ਦੀ ਗੱਲ ਕਰਨੀ ਬਹੁਤ ਵਧੀਆ ਹੈ, ਲੇਕਿਨ ਕਿਰਪਾ ਕਰਕੇ ਜਦੋਂ ਗੱਲ ਕਰਨੀ ਹੈ ਤਾਂ ਫਿਰ ਪੂਰੀ ਡਿਟੇਲ ਵਿੱਚ ਕਰੋ, ਬੱਚਿਆਂ ਨੂੰ ਦੱਸੋ, ਵੱਡਿਆਂ ਨੂੰ ਦੱਸੋ ਕਿ ਬਈ ਪੰਜਾਬੀ ਦੇ ਫਾਇਦੇ ਕੀ ਹਨ। ਕੇਵਲ ਉਸ ਨੂੰ ਇੱਕ ਰਿਲੀਜੀਅਸ ਐਂਗਲ ਤੋਂ ਨਾ ਦੇਖੋ, ਕਿਉਂਕਿ ਅਗਰ ਤੁਸੀਂ ਰਿਲੀਜੀਅਸ ਐਂਗਲ ਤੋਂ ਪੰਜਾਬੀ ਦੀ ਗੱਲ ਕਰੋਗੇ ਤੇ ਯਾਦ ਰੱਖਣਾ ਕੋਈ ਵੀ ਪੇਰੈਂਟਸ, ਕੋਈ ਵੀ ਬੱਚਾ ਪੰਜਾਬੀ ਵੱਲ ਨਹੀਂ ਜਾਵੇਗਾ, ਕਿਉਂਕਿ ਹਰ ਬੱਚੇ ਨੇ ਆਪਣਾ ਫਿਊਚਰ ਵੀ ਦੇਖਣਾ ਹੈ, ਉਸਨੇ ਕੇਵਲ ਰਿਲੀਜੀਅਸ ਐਂਗਲ ਨਹੀਂ ਦੇਖਣਾ। ਬੱਚਿਆਂ ਨੂੰ ਦੱਸੋ ਪੰਜਾਬੀ ਪੜ੍ਹ ਕੇ ਅਸੀਂ ਕੀ ਕੀ ਕਰ ਸਕਦੇ ਹਾਂ, ਕਾਲਜਸ ਦੇ ਵਿੱਚ ਬੱਚਾ ਕਿਸ ਤਰ੍ਹਾਂ ਪੰਜਾਬੀ ਪੜ੍ਹ ਸਕਦਾ ਹੈ। ਹੁਣ ਐਜੂਕੇਸ਼ਨ ਦਾ ਸਟਰਕਚਰ ਪੂਰੀ ਤਰ੍ਹਾਂ ਚੇਂਜ ਹੋ ਚੁੱਕਿਆ ਹੈ, ਹੁਣ ਪਹਿਲਾਂ ਵਾਲਾ ਸਟਰਕਚਰ ਨਹੀਂ ਰਿਹਾ। ਐਨ ਈ ਪੀ ਨੇ ਬਹੁਤ ਚੇਂਜਸ ਲਿਆਂਦੀਆਂ ਹਨ। ਜਿਹੜੇ ਸਾਡੇ ਪੰਜਾਬੀ ਦੀ ਗੱਲ ਕਰਦੇ ਹਨ ਉਹ ਇਸ ਪੂਰੇ ਸਟਰਕਚਰ ਨੂੰ ਪਹਿਲੇ ਸਮਝਣ ਕਿ ਹੁਣ ਐਜੂਕੇਸ਼ਨ ਦਾ ਸਟਰਕਚਰ ਕੀ ਹੋ ਗਿਆ ਹੈ। ਇੱਕ ਵੀਡੀਓ ਮੈਂ ਬਣਾਈ ਸੀ ਕੁਝ ਦਿਨ ਪਹਿਲਾਂ, ਸਾਡੇ ਬੱਚਿਆਂ ਦੀਆਂ ਗ੍ਰੈਜੂਏਸ਼ਨ ਦੀਆਂ ਫਸਟ ਸਮੈਸਟਰ ਦੀਆਂ ਐਡਮਿਸ਼ਨਾਂ ਸ਼ੁਰੂ ਹੋਣ ਜਾ ਰਹੀਆਂ ਸਨ, ਤੇ ਉਸ ਵੀਡੀਓ ਦੇ ਵਿੱਚ ਪੂਰੇ ਡਿਟੇਲ ਦੇ ਵਿੱਚ ਦੱਸਿਆ ਸੀ ਕਿ ਭਈ ਕਿਸ ਤਰ੍ਹਾਂ ਬੱਚਾ ਆਪਣਾ ਮਨਪਸੰਦ ਸਬਜੈਕਟ ਰੱਖ ਕੇ ਨਾਲ ਪੰਜਾਬੀ ਵੀ ਪੜ੍ਹ ਸਕਦਾ ਹੈ, ਕਿਹੜੇ-ਕਿਹੜੇ ਕੋਰਸ ਜਿਹੜੇ ਹਨ ਕਾਲਜਿਸ ਦੇ ਵਿੱਚ ਬੱਚੇ ਨੂੰ ਮਿਲ ਸਕਦੇ ਹਨ ਪੰਜਾਬੀ ਦੇ ਵਿੱਚ, ਕਿ ਉਹ ਆਪਣਾ ਫੇਵਰੇਟ ਸਬਜੈਕਟ ਰੱਖ ਕੇ, ਆਪਣਾ ਮਨਪਸੰਦ ਸਬਜੈਕਟ ਰੱਖ ਕੇ ਨਾਲ ਨਾਲ ਪੰਜਾਬੀ ਵੀ ਚੂਜ਼ ਕਰ ਸਕਦਾ ਹੈ। ਤੁਸੀਂ ਯਕੀਨ ਮੰਨੋਗੇ, ਉਹ ਵੀਡੀਓ ਤੁਸੀਂ ਜਾ ਕੇ ਦੇਖਿਓ, ਮੇਰੇ ਹੀ ਚੈਨਲ ਉੱਪਰ ਪਈ ਦੀ ਹੋਵੇਗੀ, ਮੈਂ ਲਿੰਕ ਵੀ ਥੱਲੇ ਭੇਜ ਦਿਆਂਗਾ। ਉਸ ਵੀਡੀਓ ਦੇ ਵਿੱਚ ਵਿਊਜ਼ ਦੇਖਿਓ ਕਿੰਨੇ ਆਏ ਹਨ। ਮੈਨੂੰ ਕਹਿੰਦਿਆਂ ਵੀ ਅਫਸੋਸ ਹੁੰਦਾ ਹੈ। ਹਾਲਾਂਕਿ ਉਸ ਵੀਡੀਓ ਦੇ ਵਿੱਚ ਪੂਰੀ ਡਿਟੇਲ ਦੇ ਵਿੱਚ ਦੱਸਿਆ ਸੀ ਕਿ ਬਈ ਕਿਸ ਤਰ੍ਹਾਂ ਅਸੀਂ ਐਜੂਕੇਸ਼ਨ ਸੈਕਟਰ ਦੇ ਵਿੱਚ ਜਾ ਕੇ, ਐਜੂਕੇਸ਼ਨ ਦੀ ਫੀਲਡ ਦੇ ਵਿੱਚ ਜਾ ਕੇ ਅਸੀਂ ਪੰਜਾਬੀ ਨੂੰ ਪੜ੍ਹ ਸਕਦੇ ਹਾਂ। ਤੇ ਉਹ ਵੀਡੀਓ ਮੈਂ ਜਿਹੜੇ ਸਾਡੇ ਰਿਲੀਜੀਅਸ WhatsApp group ਸਨ, ਕਈ ਗਰੁੱਪਸ ਦੇ ਨਾਲ ਜੁੜਿਆ ਹੋਇਆ, ਉੱਥੇ ਵੀ ਪਾਈ ਕਿ ਬਈ ਉਸ ਉਸ ਗਰੁੱਪ ਦੇ ਵਿੱਚ ਉਹ ਲੋਕ ਵੀ ਹੈ ਸਨ ਜਿਹੜੇ ਹੱਥਾਂ ਦੇ ਵਿੱਚ ਮਾਈਕ ਫੜ ਕੇ ਪੰਜਾਬੀ ਦੀ ਗੱਲ ਕਰਦੇ ਹਨ ਕਿ ਬਈ ਪੰਜਾਬੀ ਪੜ੍ਹੋ। ਉਹ ਗੌਰਮੈਂਟ ਨੂੰ ਅਪੀਲਾਂ ਕਰਦੇ ਹਨ ਕਿ ਬਈ ਪੰਜਾਬੀ ਨੂੰ ਲਾਗੂ ਕਰੋ। ਉਹ ਭਾਈ ਲਾਗੂ ਕਰਾ ਕੇ ਤੁਸੀਂ ਕਰ ਕੀ ਲਵੋਗੇ ਜਦੋਂ ਤੁਹਾਡੇ ਬੱਚੇ ਪੰਜਾਬੀ ਹੀ ਨਹੀਂ ਪੜ੍ਹਨਗੇ? ਉਹੀ ਗੱਲ ਉਹ ਅੱਗੋਂ ਕਹਿੰਦੇ ਨੇ ਕਿ ਬਈ ਤੁਹਾਡੇ ਬੱਚੇ ਹੀ ਨਹੀਂ ਹੈ, ਤੇ ਬੱਚੇ ਆਉਣਗੇ ਕਿਸ ਤਰ੍ਹਾਂ? ਜਦੋਂ ਤੱਕ ਅਸੀਂ ਬੱਚਿਆਂ ਨੂੰ ਅਵੇਅਰ ਹੀ ਨਹੀਂ ਕਰਾਂਗੇ, ਸਾਡੇ ਬੱਚਿਆਂ ਨੂੰ ਪਤਾ ਹੀ ਨਹੀਂ ਹੋਵੇਗਾ ਕਿ ਬਈ ਅਸੀਂ ਪੰਜਾਬੀ ਕਿਸ ਤਰ੍ਹਾਂ ਪੜ੍ਹ ਸਕਦੇ ਹਾਂ, ਪੰਜਾਬੀ ਦੇ ਵਿੱਚ ਅੱਗੇ ਸਕੋਪ ਕੀ ਹੈ, ਬੱਚਾ ਪੰਜਾਬੀ ਰੱਖੇਗਾ ਕਿਉਂ? ਉਸ ਵੀਡੀਓ ਦੇ ਵਿੱਚ ਤੁਸੀਂ ਦੇਖਣਾ ਕਦੇ ਉਹ ਜਾ ਕੇ ਵੀਡੀਓ ਕਿ ਉਸ ਵੀਡੀਓ ਦੇ ਵਿੱਚ ਜੋ ਮੈਂ ਚੀਜ਼ਾਂ ਦੱਸੀਆਂ ਹਨ ਉਹ ਚੀਜ਼ਾਂ ਕਿੰਨੇ ਕੁ ਨੂੰ ਪਤਾ ਹਨ, ਤੇ ਉਸ ਵੀਡੀਓ ਨੂੰ ਕਿੰਨੇ ਕੁ ਨੇ ਦੇਖਿਆ, ਉਹ ਜਾ ਕੇ ਤੁਸੀਂ ਉਹ ਵੀ ਚੈਨਲ ਹੀ ਤੁਹਾਡੇ ਸਾਹਮਣੇ ਉੱਥੇ ਆ ਹੀ ਜਾਂਦਾ ਵੀ ਕਿੰਨੇ ਕੁ ਵਿਊ ਉਸ ਵੀਡੀਓ ਨੂੰ ਮਿਲੇ ਹਨ। ਇੱਕ ਪਾਸੇ ਅਸੀਂ ਪੰਜਾਬੀ ਦੇ ਪ੍ਰਚਾਰ ਦੀ ਗੱਲ ਕਰਦੇ ਹਾਂ, ਪੰਜਾਬੀ ਰੱਖਣ ਦੀ ਗੱਲ ਕਰਦੇ ਹਾਂ, ਦੂਸਰੇ ਪਾਸੇ ਜਿਹੜਾ ਬੰਦਾ ਪੰਜਾਬੀ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦਾ ਹੈ ਉਸ ਨੂੰ ਅਸੀਂ ਅੱਗੇ ਵਧਣ ਹੀ ਨਹੀਂ ਦਿੰਦੇ। ਇਹ ਰਿਕੁਐਸਟਾਂ ਮੈਂ ਕੀਤੀਆਂ ਸਨ ਕਿ ਬਈ ਟਾਈਮ ਦਿੱਤਾ ਜਾਵੇ, ਕਿਉਂਕਿ ਐਡਮਿਸ਼ਨਾਂ ਹੋ ਰਹੀਆਂ ਹਨ, ਤਾਂ ਕਿ ਬੱਚਿਆਂ ਨੂੰ ਪਤਾ ਲੱਗ ਸਕੇ, ਖਾਸ ਕਰਕੇ ਜਿਹੜੇ ਸਾਡੇ ਸਮਾਗਮ ਸਨ, ਕਿਉਂਕਿ ਉੱਥੇ ਸਿੱਖ ਸੰਗਤ ਜ਼ਿਆਦਾ ਹੁੰਦੀ ਹੈ। ਵੈਸੇ ਤਾਂ ਭਾਸ਼ਾ ਜਿਹੜੀ ਹੈ ਉਹ ਕਿਸੇ ਕਮਿਊਨਿਟੀ ਦੀ ਨਹੀਂ ਹੁੰਦੀ, ਭਾਸ਼ਾ ਹਮੇਸ਼ਾ ਏਰੀਆ ਦੀ ਹੁੰਦੀ ਹੈ। ਲੇਕਿਨ ਸਾਡੀ ਇਹ ਬਦਕਿਸਮਤੀ ਹੈ ਕਿ ਅਸੀਂ ਭਾਸ਼ਾ ਨੂੰ ਧਰਮਾਂ ਦੇ ਵਿੱਚ ਵੰਡ ਦਿੱਤਾ ਹੈ ਕਿ ਬਈ punjabi ਹੈ ਤੇ ਉਹ ਸਿੱਖਾਂ ਦੀ ਹੈ, ਉਰਦੂ ਹੈ ਤੇ ਉਹ ਮੁਸਲਮਾਨਾਂ ਦੀ ਹੈ, ਡੋਗਰੀ ਹੈ ਤੇ ਉਹ ਡੋਗਰਿਆਂ ਦੀ ਹੈ। ਲੇਕਿਨ ਭਾਸ਼ਾ ਹਮੇਸ਼ਾ ਖਿੱਤੇ ਦੀ ਹੁੰਦੀ ਹੈ, ਭਾਸ਼ਾ ਏਰੀਆ ਦੀ ਹੁੰਦੀ ਹੈ। ਲੇਕਿਨ ਖੈਰ, ਸਾਡੀ ਬਦਕਿਸਮਤੀ, ਲੇਕਿਨ ਉੱਥੋਂ ਵੀ ਸਿਰਫ ਆਸ਼ਵਾਸਨ ਹੀ ਮਿਲੇ ਕਿ ਹਾਂਜੀ ਹਾਂਜੀ, ਕਰਾਂਗੇ ਕਰਾਂਗੇ। ਸੋ ਅਸੀਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਵੀ ਸਾਡੇ ਬੱਚੇ punjabi ਰੱਖਣਗੇ? ਸੋ ਸਾਰਿਆਂ ਨੂੰ ਰਿਕੁਐਸਟ ਹੈ ਕਿ ਖਾਲੀ ਹੱਥ ਵਿੱਚ ਮਾਈਕ ਫੜਨ ਨਾਲ ਕੁਝ ਨਹੀਂ ਹੋਣਾ, ਸਟੱਡੀ ਕਰੋ ਕਿ ਬਈ punjabi ਬੱਚਾ ਕਿਸ ਤਰ੍ਹਾਂ ਰੱਖ ਸਕਦਾ ਹੈ, punjabi ਰੱਖ ਕੇ ਬੱਚੇ ਨੂੰ ਅੱਗੇ ਫਾਇਦਾ ਕੀ ਹੋਵੇਗਾ। ਉਹ ਚੀਜ਼ਾਂ ਸਟੇਜਾਂ ਦੇ ਵਿੱਚੋਂ ਬੱਚਿਆਂ ਨੂੰ ਦੱਸੋ। ਵੱਡੇ ਵੱਡੇ ਸਮਾਗਮਾਂ ਸਮਾਗਮਾਂ ਦੇ ਵਿੱਚ ਅਸੀਂ ਗੁਰੂਆਂ ਦੇ ਇਤਿਹਾਸ ਦੱਸਦੇ ਹਾਂ, ਹੋਰ ਕਈ ਆਪਣੇ ਪਰਸਨਲ ਕਈ ਵਾਰੀ ਏਜੰਡੇ ਵੀ ਅਸੀਂ ਸਟੇਜਾਂ ਦੇ ਉੱਪਰ ਸ਼ੇਅਰ ਕਰਨੇ ਸ਼ੁਰੂ ਕਰ ਦਿੰਦੇ ਹਾਂ। ਇਹ ਗੱਲਾਂ ਵੀ ਦੱਸੋ, ਕਿਉਂਕਿ ਉੱਥੇ ਸਿੱਖ ਸੰਗਤਾਂ ਦਾ ਇਕੱਠ ਹੁੰਦਾ ਹੈ। ਬੱਚਿਆਂ ਨੂੰ ਦੱਸੋ, ਪੇਰੈਂਟਸ ਨੂੰ ਦੱਸੋ ਕਿ ਬਈ punjabi ਸਕੂਲ ਲੈਵਲ ਦੇ ਵਿੱਚ ਕਿਸ ਤਰ੍ਹਾਂ ਰੱਖੀ ਜਾ ਸਕਦੀ ਹੈ, ਕਾਲਜਿਸ ਦੇ ਵਿੱਚ ਰੱਖ ਕੇ ਉਹਦਾ ਕੀ ਫਾਇਦਾ ਹੈ। ਫਿਰ ਹੀ ਤੁਹਾਡੇ ਬੱਚੇ punjabi ਰੱਖਣਗੇ, ਨਹੀਂ ਤੇ ਇਸ ਤਰ੍ਹਾਂ ਤੁਸੀਂ ਜਿੰਨੇ ਮਰਜ਼ੀ ਹੱਥਾਂ ਵਿੱਚ ਮਾਈਕ ਫੜ ਕੇ ਤੇ ਬਸ ਸਟੇਜਾਂ 'ਤੇ ਬੋਲੀ ਜਾਓ, ਇੱਕ ਦੋ ਵਰਡ ਬੋਲਣ ਦੇ ਨਾਲ ਕਿ ਬਾਈ ਬੱਚਿਓ punjabi ਪੜ੍ਹੋ, punjabi ਰੱਖੋ ਜੀ, ਅਸੀਂ ਬੱਚਿਆਂ ਨੂੰ ਬੇਨਤੀ ਕਰਦੇ ਹਾਂ, ਇਸ ਤਰ੍ਹਾਂ ਕਿਸੇ ਨੇ ਨਹੀਂ punjabi ਰੱਖਣੀ। ਇਹਦੇ ਵਾਸਤੇ ਪੂਰਾ ਇੱਕ ਮਿਸ਼ਨ ਲੈ ਕੇ ਚੱਲਣਾ ਪਵੇਗਾ। ਇਹ ਗਰਾਊਂਡ ਲੈਵਲ ਤੇ ਕੰਮ ਕਰਨ ਵਾਲਾ ਹੈ। ਇਹ ਖਾਲੀ ਬੰਦ ਕਮਰਿਆਂ ਦੇ ਵਿੱਚ ਹੱਥਾਂ ਵਿੱਚ ਮਾਈਕ ਫੜ ਕੇ ਬੋਲਣ ਨਾਲ ਕੁਝ ਨਹੀਂ ਹੋਣਾ। ਇਹ ਅਸੀਂ ਪਿਛਲੇ ਕਈ ਸਾਲਾਂ ਤੋਂ ਬੋਲੀ ਜਾ ਰਹੇ ਹਾਂ, ਹਾਲਾਤ ਉੱਥੇ ਦੇ ਉੱਥੇ ਹੀ ਹਨ। ਸੋ ਸਾਰੇ ਉੱਠ ਕੇ ਹੰਭਲਾ ਮਾਰੋ, ਜੇ ਅਗਰ ਤੁਸੀਂ ਵਾਕਈ punjabi ਦੇ ਨਾਲ ਪਿਆਰ ਕਰਦੇ ਹੋ ਤੇ ਸਿਰਫ ਬੱਚਿਆਂ ਨੂੰ ਇਹ ਨਾ ਕਹੋ ਕਿ ਵੀ ਖਾਲੀ punjabi ਰੱਖੋ, ਉਹਦੇ ਰੀਜ਼ਨ ਵੀ ਦੱਸੋ ਵੀ punjabi ਕਿਉਂ ਰੱਖਣੀ ਹੈ, punjabi ਕਿਉਂ ਪੜ੍ਹਨੀ ਹੈ। ਸਿਰਫ ਇੱਕ ਰਿਲੀਜੀਅਸ ਐਂਗਲ ਹੀ ਬੱਚਿਆਂ ਨੂੰ ਨਾ ਦਿਓ, ਉਹਨਾਂ ਨੂੰ ਸੋਸ਼ਲ ਐਂਗਲ ਵੀ ਦੱਸੋ ਕਿ ਵੀ ਇਸਦੇ ਇਹ ਸੋਸ਼ਲ ਇਹ ਫਾਇਦੇ ਹਨ। ਫਿਰ ਹੀ ਸਾਡੇ ਬੱਚੇ ਇਸ ਪਾਸੇ ਜਾਵਣਗੇ, ਨਹੀਂ ਤਾਂ ਤੁਸੀਂ ਜਿੰਨੇ ਮਰਜ਼ੀ ਮਾਈਕ ਫੜ ਕੇ ਅਨਾਉਂਸਮੈਂਟਾਂ ਕਰਦੇ ਰਹੋ, ਖਾਲੀ ਇੱਕ ਇੱਕ ਦੋ ਦੋ ਲਾਈਨਾਂ ਬੋਲਣ ਨਾਲ ਕੁਝ ਨਹੀਂ ਜੇ ਹੋਣਾ। ਸ਼ੁਕਰੀਆ, ਧੰਨਵਾਦ।